ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ ਵੀ ਚੰਗੀ ਖੁਰਾਕ ਦਾ ਕੀ ਫਾਇਦਾ ਪਾਉਣ ਦਾ, ਕਿਉਂਕਿ ਆਪਾਂ ਵੀਡੀਓ ਬਣਾਈ ਸੀ, ਤੁਸੀਂ ਆਪਣੇ ਚੈਨਲ ਤੇ ਦੇਖ ਵੀ ਸਕਦੇ ਹੋ। ਤੇ ਅੱਜ ਆਪਣੀ ਮੱਝ ਨੂੰ 40 ਦਿਨ ਹੋ ਗਏ ਸੂਈ ਨੂੰ, ਤੁਸੀਂ ਦੇਖ ਰਹੇ ਹੋ, ਇਸੇ ਦੀ ਵੀਡੀਓ ਪਾਈ ਸੀਗੀ। 40 ਦਿਨਾਂ ਬਾਅਦ ਇਹ ਮੱਝ ਹੈ ਜਿਹੜੀ ਆਪਣੀ ਹੀਟ ਦੇ ਵਿੱਚ ਆ ਚੁੱਕੀ ਹੈ ਤੇ ਅੱਜ ਆਪਾਂ ਇਹਦੇ ਟੀਕਾ ਭਰਾਉਣਾ ਹੈਗਾ ਤੇ ਨਾਲ ਆਪਣੇ ਡਾਕਟਰ ਜਗਜੀਤ ਸਿੰਘ ਨੇ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹਨਾਂ ਕੋਲ ਇੱਕ ਜਿਹੜਾ ਹੈਗਾ ਦੋਸਤੋ ਬਹੁਤ ਹੀ ਜ਼ਿਆਦਾ ਚੰਗਾ ਸਾਹਣ ਹੈਗਾ, ਜਿਹਦੀ ਮਾਂ ਦਾ ਰਿਕਾਰਡ 24 ਕਿਲੋ 356 ਗ੍ਰਾਮ ਦਾ ਹੈਗਾ, ਗੱਗੂ ਨਾਮ ਆ ਉਹਦਾ, ਉਹਦਾ ਟੀਕਾ ਭਰਾ ਰਹੇ ਆ ਆਪਾਂ। ਕਿਉਂਕਿ ਵੀਡੀਓ ਬਣਾਉਣ ਦਾ ਇੱਕ ਇੱਕ ਆਪਣਾ ਮਾਧਿਅਮ ਇਹੀ ਹੈਗਾ ਵੀ ਤੁਹਾਨੂੰ ਦੱਸਿਆ ਜਾਵੇ ਵੀ ਕਿਹੜਾ ਸਾਹਣ ਦਾ ਆਪਾਂ ਟੀਕਾ ਭਰਾਵਾਂਗੇ ਤੇ ਕੀ ਉਹਦੇ ਰਿਜ਼ਲਟ ਰਹਿਣਗੇ। ਔਨ ਰਿਕਾਰਡ ਆਪਣੇ ਕੋਲ ਰਿਜ਼ਲਟ ਰਹਿ ਜਾਣਗੇ, ਵੀਡੀਓ ਬਣਾਉਣ ਦਾ ਇਹ ਫਾਇਦਾ ਇੱਕ। ਤੇ ਦੋਸਤੋ, ਕਿਵੇਂ ਟੀਕਾ ਭਰਨ ਵੇਲੇ ਖਿਆਲ ਰੱਖਣਾ ਚਾਹੀਦਾ, ਕਿੰਨਾ ਟੈਂਪਰੇਚਰ ਹੋਣਾ ਚਾਹੀਦਾ ਪਾਣੀ ਦਾ ਹਨਾ, ਜਦੋਂ ਆਪਾਂ ਟੀਕਾ ਚੈੱਕ ਕਰਨਾ ਹੈਗਾ। ਤੇ ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਵੀ ਜਿਹੜਾ ਆਪਣਾ ਸਾਹਣ ਆ ਗਿਆ ਹਨਾ, ਤੇ ਉਹਦੇ ਰਿਜ਼ਲਟ ਵੀ ਆ ਚੁੱਕੇ ਨੇ, ਤੇ ਬੱਚੇ ਆ ਗਏ।
ਹਾਂਜੀ ਹਾਂ। ਹਾਂਜੀ ਹਾਂ, ਉਹਦੇ ਬੱਚੇ ਆ ਗਏ ਜੀ।
ਤੇ ਉਹ ਡਾਕਟਰ ਸਾਹਿਬ ਫਿਰ ਆਪਾਂ ਕਰੀਏ ਤਿਆਰੀ ਆਪਾਂ?
ਹਾਂਜੀ ਹਾਂ।
ਠੀਕ ਹੈ ਜੀ। ਡਾਕਟਰ ਸਾਹਿਬ, ਮੈਂ ਇੱਕ ਗੱਲ ਹੋਰ ਆ ਵੀ ਹਨਾ, ਟੀਕਾ ਭਰਨ ਤੋਂ ਪਹਿਲਾਂ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈਗਾ, ਜ਼ਰੂਰੀ ਹੈ ਜਿਹੜੀਆਂ ਗੱਲਾਂ?
ਵੀ ਕਈ ਵਾਰੀ ਜਾਨਵਰ ਕਨਸੀਵ ਨਹੀਂ ਕਰਦਾ ਜਿਵੇਂ ਕਹਿਣ ਦਾ ਮਤਲਬ ਇਹ ਉਹਨਾਂ ਜੀ ਇਸ ਤਰ੍ਹਾਂ ਜਿਵੇਂ ਹੁਣ ਆਪਾਂ ਦੇਖੋ ਇਹ ਵਧੀਆ ਨਮਾਈ ਹੈ, ਦੇਖੋ ਕਿਤੇ ਕੋਈ ਇਨਫੈਕਸ਼ਨ ਨਹੀਂ ਗੀ, ਜਿਵੇਂ ਆਪਾਂ ਗੰਨ ਕ੍ਰੋਸ ਕਰਾਂਗੇ ਉਹ ਕਈ ਵਾਰ ਨਾ ਇੱਥੋਂ ਗੋਹਾ ਲੱਗ ਜਾਂਦਾ ਜਿਵੇਂ, ਉਹ ਫਾਇਦੇ ਦੀ ਥਾਂ ਨੁਕਸਾਨ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ।
ਹਾਂ ਹਾਂ ਵੀ ਹਾਂ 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 ਠੀਕ ਹੈ, ਠੀਕ ਹੈ, ਇਨਫੈਕਸ਼ਨ ਹੋ ਜਾਂਦੀ ਹੈ।
ਇੱਕ ਹੁਣ ਆਪਾਂ ਨੂੰ ਦੇਖੋ ਇਹਦੇ ਪਤਾ ਨਹੀਂ ਅੰਦਰ ਇਨਫੈਕਸ਼ਨ ਹੈਗੀ ਹੈ ਜਾਂ ਨਹੀਂ, ਤੇ ਉਹ ਮੇਰੀ ਭਰਾਵਾਂ ਨੂੰ ਬੇਨਤੀ ਹੈ, ਜਿਵੇਂ ਦੇਖੋ ਇਹ ਸੀਥ ਆ ਆਪਣੇ ਕੋਲ ਇਕੱਲੀ, ਇਹਦੇ ਵਿੱਚ ਆਪਾਂ ਹਲੇ ਉਹ ਨਾ
ਠੀਕ ਹੈ, ਹਾਂ, ਮਤਲਬ ਵੀ ਟੀਕਾ ਉਹ ਨਹੀਂ ਕੀਤਾ, ਟੀਕਾ ਨਹੀਂ ਪਾਇਆ।
ਟੀਕਾ ਨਹੀਂ ਪਾਇਆ ਜੀ, ਪਹਿਲਾਂ ਇਹਨੂੰ ਖਾਲੀ ਸੀਥ ਨੂੰ ਅੰਦਰ ਕ੍ਰੋਸ ਕਰਕੇ ਦੇਖੋ, ਜੇ ਤਾਂ ਕੋਈ ਇਨਫੈਕਸ਼ਨ ਹੈ ਉਹ ਇਹਦੇ ਉੱਪਰ ਲੱਗ ਜਾਊਗੀ, ਜੇ ਨਹੀਂ ਤਾਂ ਇਹਦੇ ਉੱਪਰ ਨਹੀਂ ਲੱਗਣੀ।
ਕ੍ਰਾਸ ਕਰਕੇ ਦੇਖੋ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਕਰਕੇ ਦੇਖਦੇ ਹਾਂ ਆਪਾਂ।
ਉਹ ਆਪਾਂ ਭਰਾਵਾਂ ਨੂੰ ਦਿਖਾ ਦਿੰਦੇ ਹਾਂ ਹੁਣ। ਤੇ ਇੱਕ ਇੱਥੋਂ ਖਾਸ ਕਰਕੇ ਖਿਆਲ ਰੱਖੋ ਵੀ ਇੱਥੋਂ ਸਾਫ਼ ਹੋਵੇ, ਜਾਂ ਮੰਨ ਲਾ ਜੇ ਕਿਸੇ ਜਾਨਵਰ ਨੇ ਗੋਹਾ ਕਰ ਲਿਆ, ਖਾਸ ਕਰਕੇ ਗਾਵਾਂ 'ਚ ਦਿੱਕਤਦਾਰੀ ਆਉਂਦੀ ਹੈ, ਉਹ ਕੱਪੜਾ ਲੈ ਕੇ ਉਹਨੂੰ ਸਾਫ਼ ਕਰ ਲਓ।
ਠੀਕ ਹੈ, ਸਾਫ਼ ਕਰ ਲਓ। ਠੀਕ ਹੈ,
ਤੇ ਉਹ ਇਹ ਮੰਨ ਲਾ ਧਿਆਨ ਨਾਲ ਇੱਥੋਂ ਇਹਦੇ ਕੋਈ ਚੀਜ਼ ਅੱਗੇ ਨਾ ਲੱਗੇ ਗੰਨ ਦੇ ਜੀ।
ਠੀਕ ਹੈ,
ਇਹਨੂੰ ਸੀਥ ਨੂੰ ਅੰਦਰ ਲਿਜਾ ਕੇ ਚੰਗੀ ਤਰ੍ਹਾਂ ਜੀ ਮੰਨ ਲਓ ਇਸ ਤਰ੍ਹਾਂ ਹਿਲਾ ਲਓ, ਪਤਾ ਲੱਗ ਜੂ ਜੇ ਕੋਈ ਇਨਫੈਕਸ਼ਨ ਹੈ ਇਹਦੇ ਲੱਗ ਜੂ।
ਹਾਂ, ਠੀਕ ਹੈ, ਠੀਕ ਹੈ। ਹੁਣ ਗਨ ਕ੍ਰਾਸ ਕਰ ਗਈ ਸੀ ਡਾਕਟਰ ਸਾਹਿਬ?
ਹਾਂਜੀ ਹਾਂ, ਚੰਗੀ ਤਰ੍ਹਾਂ ਦੇਖ ਲਈ ਆਪਾਂ।
ਠੀਕ ਹੈ,
ਹੁਣ ਆ ਭਰਾਵਾਂ ਨੂੰ ਆਹ ਦਿਖਾਉਣੇ, ਦੇਖੋ ਇਹ ਨਾ ਸਾਫ਼ ਅੰਦਰੋਂ ਆਹ ਤਾਰਾਂ ਜਮਾਂ ਸਾਫ਼ ਹੈ।
ਸਾਫ਼ ਆ ਜਮਾ ਤਾਰਾ ਹਨਾ।
ਕਈ ਵਾਰੀ ਇੱਥੇ ਨਾ ਦੁਧੀਆ ਲੱਗ ਜੇ, ਜਿਵੇਂ ਬਾਈਟ ਜੀ ਕੋਈ ਸਿੱਧੀ ਲੱਗ ਜੇ, ਫਿਰ ਆਪਾਂ ਨੂੰ ਉੱਥੇ ਦਵਾਈ ਭਰਾਉਣ ਦੀ ਲੋੜ ਹੈ।
ਠੀਕ ਹੈ, ਠੀਕ ਹੈ,
ਤੇ ਆਹੀ ਤਾਰ ਜਾਨਵਰ ਦੀ ਸਹੀ ਹੁੰਦੀ ਹੈ, ਦੇਖੋ ਜਿਹੜੀ ਇਹ ਟੁੱਟ ਨਹੀਂ ਰਹੀ, ਇਹਦੇ ਨਾਲ ਲੱਗ ਗਈ।
ਠੀਕ ਹੈ,
ਹੁਣ ਇਹ ਮੰਨ ਲਓ AI ਕਰਨ ਦੇ ਯੋਗ ਹੈ, ਹੁਣ ਆਪਾਂ ਇਹਦੀ AI ਕਰਦੇ ਹਾਂ।
ਯੋਗ ਹੈ, ਕਰਦੇ ਹਾਂ। ਠੀਕ ਹੈ, ਧੰਨਵਾਦ ਜੀ ਤੁਹਾਡਾ। ਤੇ ਦੋਸਤੋ ਹਨਾ, ਤੁਸੀਂ ਇਹ ਦੇਖ ਲਓ, ਇਹਨਾਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੁੰਦਾ। ਤੇ ਅੱਗੇ ਆਜੋ, ਆਪਾਂ ਟੀਕਾ ਵੀ ਉਹ ਕਰਵਾਉਣੀ ਆ। ਤੇ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣਾ ਉਹ ਸਟੈਪ ਸੀ ਹਨਾ, ਤੇ ਇੱਕ ਜਿਹੜਾ ਤੁਸੀਂ ਕਹਿੰਦੇ ਹੁੰਦੇ ਵੀ ਪਾਣੀ ਦਾ ਜਿਹੜਾ, ਉਹ ਵੀ ਸਾਨੂੰ ਦੱਸ ਦਿਓ ਟੈਂਪਰੇਚਰ ਦਾ।
ਹਾਂਜੀ ਹਾਂ, ਉਹ ਨਾ ਇਸ ਤਰ੍ਹਾਂ ਰਮਨ ਭਰਾ, ਜਿਵੇਂ ਦੇਖੋ ਆਹ ਪਾਣੀ ਚੈੱਕ ਕਰਨ ਵਾਸਤੇ ਆਉਂਦਾ, ਆਮ ਡਾਕਟਰ ਭਰਾਵਾਂ ਕੋਲ ਹੁੰਦਾ ਗਾ।
ਠੀਕ ਹੈ।
ਇਹਦੇ ਵਿੱਚ ਕੀ ਆਪਸ਼ਨ ਦਿੱਤੀ, ਜਿਵੇਂ 35, 37 ਤੇ 37 ਡਿਗਰੀ ਦੇ ਵਿੱਚ ਆਪਾਂ ਜਿਹੜਾ ਟੈਂਪਰੇਚਰ ਹੋਵੇ ਪਾਣੀ ਦਾ, ਜੇ ਉਹਦੇ ਵਿੱਚ ਆਪਾਂ ਸੀਮਨ ਸਿੱਟਾਂਗੇ ਵੀ ਸੀਮਨ ਦੇ ਵਿੱਚ ਜਾਣੀ ਜਿਹੜੇ ਸਪਰਮ ਆ ਉਹ ਸਹੀ ਜਿਉਂਦੇ ਹੋ ਜਾਂਦੇ ਆ ਤੇ ਜਾਨਵਰ ਦੇ ਰਹਿਣ ਦੇ ਚਾਂਸ ਵੱਧ ਜਾਂਦੇ ਆ ਜੀ।
ਠੀਕ ਠੀਕ ਹੈ। ਪਾਣੀ ਦਾ, ਠੀਕ ਹੈ, ਠੀਕ ਹੈ, ਸਮਝ ਗਿਆ ਗੱਲ, ਵੱਧ ਜਾਂਦੇ ਆ ਹਨਾ।
ਇਹ ਖਾਸ ਕਰ ਇਹਦੇ ਵਿੱਚ ਨਾ ਮਤਲਬ ਜਿਹੜਾ ਆਪਾਂ ਗੱਲ ਦਾ ਧਿਆਨ ਦੇਣਾ ਗਾ, ਸਿਆਲ 'ਚ ਹੀ ਠੀਕ ਰਹਿੰਦਾ ਪਾਣੀ, ਜ਼ਿਆਦਾ ਠੰਡਾ ਹੁੰਦਾ ਨਾ ਸਿਆਲ 'ਚ ਆਵਾਂ, ਗਰਮੀਆਂ 'ਚ ਤਾਂ ਵੈਸੇ ਚੱਲ ਜਾਂਦਾ ਹੈਗਾ ਇਹ, ਪਰ ਸਿਆਲ 'ਚ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੁੰਦੀ ਹੈਗੀ।
ਠੀਕ ਹੈ, ਹਾਂ ਹਾਂ, ਠੀਕ ਹੈ, ਸਮਝ ਗਿਆ ਗੱਲ।
ਜਿਵੇਂ ਹੁਣ ਇਹਦਾ ਆਪਾਂ ਪਹਿਲਾਂ ਦੇਖੋ ਟੈਂਪਰੇਚਰ ਬਣਾਇਆ ਹੀ ਸੀਗਾ।
ਠੀਕ ਹੈ, ਠੀਕ ਹੈ, ਇਹਦਾ ਤਾਂ ਬਣੀ ਹੋਇਆ ਹੈਗਾ। ਹਾਂ
ਹਾਂ, ਤੇ ਭਰਾਵਾਂ ਨੂੰ ਪਤਾ ਨਹੀਂ ਲੱਗਣਾ ਇਹਦਾ ਵੀ ਕਿੰਨੇ ਡਿਗਰੀ ਟੈਂਪਰੇਚਰ ਹੈ। ਜਿਵੇਂ ਇਹਦੇ ਵਿੱਚ ਦੇਖੋ 37 ਡਿਗਰੀ ਗ੍ਰੀਨ ਹੋ ਗਿਆ, ਮਤਲਬ 37, 37.5 ਜੇ ਹੋਇਆ ਪਿਆ ਗ੍ਰੀਨ, ਮਤਲਬ 37 ਦੇ ਲਗਭਗ।
ਹਾਂ, ਵੀ ਮਤਲਬ ਕਹਿ ਦੋ ਵੀ ਜਿਨ੍ਹਾਂ ਨੂੰ ਗਿਆਨ ਆ ਉਹ ਬੰਦੇ ਸਮਝ ਸਕਦੇ ਆ ਹਨਾ।
ਹਾਂ, ਤੇ ਇਹਦੇ ਵਿੱਚ ਆਪਾਂ ਜਿਵੇਂ ਹੁਣ ਸੀਮਨ ਸਿੱਟਾਂਗੇ,
ਠੀਕ ਹੈ,
ਉਹਨੂੰ ਰੱਖਾਂਗੇ ਆਪਾਂ ਅੱਧਾ।
ਤੇ ਆਹ ਦੇਖ ਲਓ ਦੋਸਤੋ ਹਨਾ, ਹੁਣ ਜਿਹੜਾ ਹੈਗਾ ਸੀਮਨ ਆ ਉਹ ਵੀ ਦੇਖ ਲਓ ਤੁਸੀਂ, ਹੁਣ ਕੱਢ ਰਹੇ ਆ ਆਪਾਂ।
ਇੱਕ ਨਾ ਇਹਨੂੰ ਜ਼ਿਆਦਾ ਆਪਾਂ ਉੱਪਰ ਨਹੀਂ ਲਿਆਉਣਾ ਹੁੰਦਾ ਜੀ, ਸੀਮਨ ਨੂੰ ਮੰਨ ਲਓ ਨੀਚੋਂ ਚੱਕਣਾ ਹੁੰਦਾ ਗਾ।
ਅੱਛਾ, ਨੀਚੋਂ ਹੀ ਚੱਕਣਾ ਹੁੰਦਾ। ਚਲੋ ਐਂ ਆ ਨਾ ਵੀ ਜਿਹੜੇ ਬੰਦੇ AI ਕਰਨ ਦੇ ਇੱਛੁਕ ਨੇ ਹਨਾ, ਸਿੱਖਣਾ ਚਾਹੁੰਦੇ, ਉਹਨਾਂ ਵਾਸਤੇ ਵੀ ਇਹ ਵੀਡੀਓ ਲਾਹੇਵੰਦ ਰਹੂਗੀ। ਤੇ ਇੱਕ ਆਪਣੇ ਗੱਗੂ ਦਾ ਕੀ ਮਤਲਬ ਆਪਣਾ ਬਾਰਕੋਡ ਜਾਂ ਕੋਡ ਉਹ ਦਿਖਾਇਓ ਆਪਣੇ ਗੱਗੂ।
ਤੇ ਇੱਕ ਗੱਲ ਦਾ ਧਿਆਨ ਹੋਰ ਰੱਖਣਾ ਹੁੰਦਾ। ਹਾਂਜੀ ਦੋਸਤੋ, ਦਿਖਾਉਣੇ ਆ ਜੀ।
ਲੈ ਵੀ ਦੋਸਤੋ ਹਨਾ, ਆਹ ਦੇਖ ਲਓ MB Gaggu ਮੋਹਰਾ ਝੋਟੀ 1 24356 ਚੈਂਪੀਅਨ PDFA March 21। ਠੀਕ ਹੈ, ਆਹ ਦੇਖ ਲਓ ਤੁਸੀਂ ਵੀ ਮਾਰਚ, ਇਹਦੀ ਮਾਂ ਜਿਹੜੀ ਮਾਰਚ ਦੇ ਵਿੱਚ ਚੈਂਪੀਅਨ ਰਹੀ ਮੱਝ ਹੈ 2021 ਦੇ ਮੇਲੇ ਦੇ ਵਿੱਚੋਂ, PDFA ਦੇ ਵਿੱਚੋਂ। ਆਹ ਸੀਮਨ ਜਿਹੜਾ ਗੱਗੂ ਦਾ ਮੋਹਰਾ, ਪਿਓਰ ਮੋਹਰਾ ਦਾ। ਠੀਕ ਹੈ ਡਾਕਟਰ ਸਾਹਿਬ, ਤੇ ਆਜੋ ਕਰਾਂ ਫਿਰ ਅੱਗੇ ਆਪਾਂ ਪਾਣੀ ਦੇ ਵਿੱਚ ਇਹ ਉਹ ਜਿਵੇਂ ਹਨਾ ਡਾਕਟਰ ਸਾਹਿਬ ਨੇ ਟੀਕਾ ਕੱਢਿਆ, ਇਹਦਾ ਵੀ ਵਿਸ਼ੇਸ਼ ਜਿਹੜਾ ਹੈਗਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਦੋਸਤੋ। ਤੇ ਕੱਪੜੇ ਨਾਲ ਜਿਵੇਂ ਹੈਗਾ ਦੇਖ ਲਓ ਤੁਸੀਂ ਹਨਾ, ਇਹ ਪ੍ਰੋਪਰ ਸਾਫ਼ ਕਰ ਰਹੇ ਨੇ।
ਦੇਖੋ ਜੀ, ਜਿਵੇਂ ਹੁਣ ਆਪਾਂ ਇਹਨੂੰ ਦੇਖੋ ਗਨ ਲੋਡ ਕਰਨੀ ਹੈ, ਤੇ ਇਹਦਾ ਵੀ ਇੱਕ ਆਪਸ਼ਨ ਹੁੰਦਾ ਗਾ ਆਪਣੇ ਕੋਲ।
ਹਾਂਜੀ, ਗਨ ਲੋਡ ਕਰ ਲਈ। ਹਾਂਜੀ,
ਇੱਕ ਤਾਂ ਟੀਕਾ ਚੰਗੀ ਤਰ੍ਹਾਂ ਦੇਖੋ ਆਪਾਂ ਸਾਫ਼ ਕਰਿਆ ਪਹਿਲਾਂ, ਸਾਫ਼ ਹੋਵੇ, ਸਾਫ਼ ਕੱਪੜੇ ਨਾਲ ਕਰੋ ਤੇ ਚਾਹੇ ਸਾਫ਼ ਕਾਟਨ ਨਾਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਮੰਨ ਲਓ ਵੀ ਕੱਟਣਾ ਗਾ, 101 ਮੰਨ ਲਓ 80 ਡਿਗਰੀ 'ਤੇ ਕੱਟਣਾ ਹੁੰਦਾ ਗਾ।
ਠੀਕ ਹੈ, ਠੀਕ ਹੈ,
ਵੀ ਕਹਿਣ ਦਾ ਮਤਲਬ ਜੇ ਇਹ ਟੇਢਾ ਕੱਟਿਆ ਗਿਆ ਨਾ, ਜਦੋਂ ਆਪਾਂ AI ਕਰਾਂਗੇ, ਸੀਮਨ ਇਹਦੇ ਨਾਲ ਕੁਛ ਲੱਗ ਕੇ ਵਾਪਸ ਆ ਜਾਊਗਾ।
ਠੀਕ ਹੈ, ਠੀਕ ਹੈ, ਵਾਪਸ ਆ ਜੂ ਕੁਛ ਨਾ ਕੁਛ ਨਾ।
ਹੁਣ ਆਹ ਦੇਖੋ ਭਰਾਵਾਂ ਨੂੰ ਦਿਖਾਓ, ਹੁਣ ਆਪਾਂ 180 ਡਿਗਰੀ 'ਤੇ ਇਹਨੂੰ ਕੱਟਿਆ ਗਾ,
ਠੀਕ ਹੈ,
ਤੇ ਉਹਦਾ ਮਤਲਬ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਆਪਾਂ ਦੇਖੋ ਗੰਨ ਉਹ ਕਰਾਂਗੇ ਤੇ ਇਹ ਚੰਗੀ ਤਰ੍ਹਾਂ ਸਹੀ ਲੱਗ ਜਾਂਦਾ ਇੱਥੇ ਪੈਨ ਦੇ ਨਾਲ।
ਸਹੀ ਲੱਗ ਜਾਂਦੀ ਹੈ ਹਨਾ। ਬਹੁਤ ਮਤਲਬ ਕਹਿਣ ਤੋਂ ਭਾਵ ਮਿੱਤਰ ਪਿਆਰਿਓ ਹਨਾ, ਖਿਆਲ ਰੱਖਣ ਯੋਗ ਗੱਲਾਂ ਹੁੰਦੀਆਂ ਨੇ। ਇਸੇ ਤੋਂ ਹੀ ਜਿਵੇਂ ਆਪਣਾ ਪਸ਼ੂ ਨੇ ਗੱਭਣ ਰਹਿਣਾ ਹੁੰਦਾ। ਛੋਟੀਆਂ ਛੋਟੀਆਂ ਗੱਲਾਂ ਦਾ ਹੀ ਧਿਆਨ ਰੱਖਣ ਵਾਸਤੇ ਮਤਲਬ ਜ਼ਰੂਰੀ ਹੈ ਇਹ ਗੱਲਾਂ ਦਾ।
ਤੇ ਇੱਕ ਧਿਆਨ ਹੋਰ ਆ ਜੀ, ਜਿਵੇਂ ਹੁਣ ਆਹ ਲੌਕ ਵਾਲੀ ਆਪਣੇ ਕੋਲ ਨੋਰਮਲ ਗੰਨ ਹੈ, ਵੈਸੇ ਮੈਂ ਇਹੀ ਵਰਤਦਾ ਪੁਰਾਣੀ 10 ਸਾਲਾਂ ਤੋਂ, ਤੇ ਇਸ ਤਰ੍ਹਾਂ ਇਹ 'ਤੇ ਲੌਕ ਲੱਗ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ,
ਵੀ ਜਿਵੇਂ ਹੁਣ ਸੀਥ ਹੈ, ਇੱਥੋਂ ਪੂਰੀ ਟਾਈਟ ਹੋ ਗਈ, ਤੇ ਜਿਹੜਾ ਮੰਨ ਲਓ ਆਹ ਸਾਈਡਾਂ 'ਤੇ ਇੱਥੋਂ ਸਹੀ ਲੱਗ ਗਈ, ਤੇ ਜਿਹੜਾ ਉੱਪਰ ਇਹਦੇ ਮੰਨ ਲਓ ਵੀ ਇਹ ਕਵਰ ਹੈ, ਜਦੋਂ ਆਪਾਂ AI ਕਰਨ ਵੇਲੇ ਤੁਰਤ ਹੀ ਲਾਉਣਾ ਹੁੰਦਾ, ਪਹਿਲਾਂ ਨਹੀਂ ਮੰਨ ਲਓ ਕੋਈ ਮੱਖੀ ਵਗੈਰਾ ਬਹਿ ਕੇ ਇਨਫੈਕਸ਼ਨ ਕਰਦੇ।
ਟਾਈਟ ਹੋ ਗਈ। ਠੀਕ ਠੀਕ ਹੈ, ਸਮਝ ਗਏ। ਚਲੋ ਠੀਕ ਹੈ ਜੀ। ਤੇ ਚਲੋ ਵੀ ਦੋਸਤੋ, ਲੈ ਵੀ ਦੋਸਤੋ ਹਨਾ ਵੀ ਤੁਰਤ ਆਪਾਂ ਜਿਹੜਾ ਹੈਗਾ ਉੱਤੋਂ ਕਵਰ ਲਾਇਆ ਤੇ ਆਹ AI ਹੈ ਜਿਹੜੀ ਚੱਲ ਰਹੀ ਹੈ। ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿੰਨੇ ਕੁ ਦੇ ਚਿਰ ਦੇ ਵਿੱਚ ਜੇ ਮਤਲਬ ਹੀਟ ਸਹੀ ਹੈ ਤਾਂ ਗੰਨ ਹੈ ਜਿਹੜੀ ਕ੍ਰਾਸ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਹੋ ਗਿਆ ਜੀ ਕਨਸੀਵ।
ਹਾਂਜੀ ਹਾਂ, ਉਸੇ ਤਰ੍ਹਾਂ ਜਿਵੇਂ
ਅੱਛਾ, ਕਿਵੇਂ ਡਾਕਟਰ ਸਾਹਿਬ ਕਿਵੇਂ ਸੀਗੀ ਇਹਦੀ ਮਤਲਬ ਜਿਹੜਾ ਹੈਗਾ ਬੱਚੇਦਾਨੀ ਹੈ ਜਿਹੜੀ, ਠੀਕ ਹੈ ਤੇ
ਹਾਂ ਉਹ ਸਾਫ਼ ਹੈ ਜੀ। ਇੱਕ ਗੱਲ ਜਿਹੜੀ ਆਪਾਂ ਭਰਾਵਾਂ ਨੂੰ ਸੀਥ ਕੱਟਣ ਵੇਲੇ ਖਿਆਲ ਰੱਖਿਆ ਜੀ, ਦੇਖੋ ਆਹ ਤਾਰਾਂ ਤਾਂ ਸਾਫ਼ ਹੈ, ਇੱਕ ਵਾਰ ਆਪਾਂ ਦੁਬਾਰਾ ਦਿਖਾ ਦਿੰਦੇ ਹਾਂ।
ਹਾਂ ਹਾਂ, ਠੀਕ ਹੈ,
ਹੁਣ ਇੱਕ ਜਿਹੜਾ ਆਪਣਾ ਆਪਸ਼ਨ ਸੀ ਨਾ ਹੋਰ ਸੀਗਾ ਗੱਲ ਦਾ, ਜਿਵੇਂ ਇਹਨੂੰ ਧਿਆਨ ਨਾਲ ਕੱਟਣਾ ਜਿਵੇਂ ਆਪਾਂ, ਆਹ ਦੇਖੋ ਹੁਣ ਸਾਰਾ ਸੀਮਨ ਸਹੀ ਭਰਿਆ ਗਿਆ ਜੀ, ਦੇਖੋ।
ਹਾਂ ਹਾਂ, ਪਰ ਸਾਰਾ ਟੋਟਲੀ ਜਿਵੇਂ ਕਨਸੀਵ ਹੋ ਗਿਆ।
ਹਾਂ ਆਹ ਦੇਖੋ ਇਹਦੇ ਅੰਦਰ ਕੁਛ ਨਹੀਂ ਮੁੜਿਆ ਵਾਪਸ, ਨਹੀਂ ਆਹ ਸਾਈਡਾਂ 'ਤੇ ਨਾ ਅੰਦਰ ਸੀਮਨ ਵਾਪਸ ਆ ਜਾਂਦਾ ਜੀ, ਆਹ ਸਹੀ ਹੈ ਦੇਖੋ।
ਸਮਝ ਗਏ ਗੱਲ, ਸਮਝ ਗਏ, ਸਮਝ ਗਏ। ਠੀਕ ਹੈ, ਸਮਝ ਗਏ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਇੱਕ ਮੈਨੂੰ ਐਂ ਦੱਸੋ ਵੀ ਜਿਹੜੇ ਹੈਗਾ ਮਤਲਬ ਵੀ ਕਿੱਥੋਂ ਤੱਕ ਮਤਲਬ ਜਿਹੜਾ ਹੈਗਾ ਏਰੀਆ ਕਵਰ ਕਰ ਰਹੇ ਹੋ ਤੁਸੀਂ?
ਸਰ ਆਪਾਂ ਤਾਂ 20 ਕਿਲੋਮੀਟਰ ਦੇ ਘੇਰੇ 'ਚ ਵਗ ਜਾਂਦੇ ਹਾਂ ਆਮ।
ਠੀਕ ਹੈ, ਬਾਕੀ
ਹਾਂ, ਬਾਕੀ ਹੋਰ ਭਰਾਵਾਂ ਨੂੰ ਆਪਸ਼ਨ ਹੈਗੀ ਵੀ ਸੀਮਨ ਲਿਜਾ ਕੇ ਆਪਾਂ ਤੋਂ ਭਰ ਸਕਦੇ ਆ, ਫਾਰਮਰ ਲਿਜਾ ਸਕਦਾ ਆਪਾਂ ਤੋਂ ਸੀਮਨ ਗੱਗੂ ਦਾ।
ਠੀਕ ਹੈ, ਫਾਰਮਰ ਲਿਜਾ ਸਕਦਾ ਗੱਗੂ ਦਾ। ਤੇ ਡਾਕਟਰ ਸਾਹਿਬਾਨ ਵਾਸਤੇ ਵੀ ਜਿਵੇਂ ਹੈਗਾ ਤੁਸੀਂ ਵੀ ਮਤਲਬ ਡਾਕਟਰਾਂ ਨੂੰ ਟੀਕੇ ਜਿਹੜੇ ਨੇੜੇ ਦੇ ਪਿੰਡਾਂ ਦੇ ਹੋਰ ਨੇ ਉਹਨਾਂ ਨੂੰ ਵੀ ਮਤਲਬ ਪ੍ਰੋਵਾਈਡ ਕਰਵਾ ਰਹੇ ਹੋ?
ਹਾਂਜੀ ਹਾਂ, ਮੇਰੀ ਤਾਂ ਡਾਕਟਰ ਭਰਾਵਾਂ ਨੂੰ ਬੇਨਤੀ ਹੈ ਵੀ ਮਤਲਬ ਆਪਾਂ ਆਪਦੇ ਏਰੀਏ 'ਚ ਵਧੀਆ ਨਸਲ ਪੈਦਾ ਕਰ ਲਈਏ, ਬਣਾ ਲਈਏ।
ਠੀਕ ਹੈ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਮੇਰੇ ਵਾਸਤੇ ਇੱਥੇ ਇੰਨੀ ਦੂਰ ਆ ਕੇ ਹਨਾ ਟਾਈਮ ਕੱਢਿਆ ਸਪੈਸ਼ਲ। ਤੇ ਮਤਲਬ ਸਾਨੂੰ ਵੀ ਇਹ ਹੈਗੀ ਵੀ ਜਿਹੜੇ ਹੈਗੇ ਗੱਗੂ ਦੇ ਹਨਾ ਵਧੀਆ ਬੱਚੇ ਆ ਜਾਣ, ਨਸਲ ਵਧੀਆ ਸੁਧਾਰ ਹੋ ਜੇ ਤੇ ਘੱਟੋ ਘੱਟ ਵੀ ਆਪਾਂ ਆਪਦੇ ਏਰੀਏ ਦੇ ਵਿੱਚ ਤਾਂ ਨਸਲ ਆ ਜਿਹੜੀ ਚੰਗੀ ਪੈਦਾ ਕਰ ਸਕੀਏ ਹਨਾ। ਤੇ ਦੋਸਤੋ ਇਹ ਸੀਗੀ ਹਨਾ। ਤੇ ਡਾਕਟਰ ਸਾਹਿਬ ਇੱਕ ਨੰਬਰ ਜ਼ਰੂਰ ਬੋਲੋ ਤੁਸੀਂ।
ਰਾਵਣ ਭਰਾ, ਮੇਰਾ ਨੰਬਰ 9464419850 ਤੇ ਪਿੰਡ ਆਪਣਾ ਤਲਵੰਡੀ ਸਾਬੋ ਦੇ ਨਾਲ ਲਾ ਲੈਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਲਾਲਿਆਣਾ, ਜ਼ਿਲ੍ਹਾ ਬਠਿੰਡਾ।
ਤੇ ਇੱਕ ਮੇਰੇ ਹੋਰ ਭਰਾਵਾਂ ਨੂੰ ਬੇਨਤੀ ਹੈ ਵੀ ਧੰਨਵਾਦ ਅਸਲ ਰਾਵਣ ਭਰਾ ਦਾ ਤੇ ਉਹਨਾਂ ਭਰਾਵਾਂ ਦਾ ਜਿਹੜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੇ ਆਪਦਾ ਯੋਗਦਾਨ ਪਾਉਣਗੇ ਵੀ ਆਪਾਂ ਵਧੀਆ ਨਸਲ ਪੈਦਾ ਕਰ ਸਕੀਏ ਤੇ ਅੱਗੇ ਤੋਂ ਅੱਗੇ ਭਰਾਵਾਂ ਨੂੰ ਦੱਸਣਗੇ।
ਸਹੀ ਗੱਲ ਆ, ਠੀਕ ਹੈ, ਦੱਸਣਗੇ। ਠੀਕ ਹੈ ਜੀ। ਨਹੀਂ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਮੱਝ ਉਹ ਆ ਦੋਸਤੋ ਹਨਾ, ਠੀਕ ਹੈ, ਤੇ ਜਿਹੜੀ 40 ਕੁ ਦਿਨ ਪਹਿਲਾਂ ਸੂਈ ਸੀ ਤੇ ਅੱਜ ਆਪਾਂ ਇਹਦੇ ਟੀਕਾ ਗੱਗੂ ਬੁੱਲ ਦਾ ਭਰਾਤਾ ਤੇ ਇਹ ਹੁਣ ਇਸ ਟਾਈਮ ਘੱਟੋ ਘੱਟ ਮਤਲਬ 15 ਤੋਂ 16 ਕਿਲੋ ਦੇ ਵਿੱਚ ਵਿੱਚ ਇਹ ਮੱਝ ਦੁੱਧ ਦੇ ਰਹੀ ਹੈ।
ਇੱਕ ਆਪਾਂ ਹੋਰ ਭਰਨਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇ ਲਾਸਟ ਤੱਕ ਬਣੇ ਰਹਿਣ ਵਾਸਤੇ ਧੰਨਵਾਦ ਕਰਦੇ ਹਾਂ।